HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap। ਸੋ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ jalandhar ਦੇ ਵਿੱਚ ਵਿਧਾਨ ਸਭਾ ਦੀ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਤਾਂ ਰਾਜਨੀਤਿਕ ਪਾਰਟੀਆਂ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਨੇ। ਖਾਸ ਕਰ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਪੰਜਾਬ ਦੀ ਮੌਜੂਦਾ ਸੱਤਾਧਾਰੀ ਪਾਰਟੀ ਹੈ। ਤਾਂ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਮਾਨਯੋਗ bhagwant mann ਵੱਲੋਂ ਵੀ ਜਿਹੜਾ ਉੱਥੇ ਪੱਕੇ ਤੌਰ ਤੇ ਡੇਰੇ ਜਮਾਏ ਹੋਏ ਨੇ, ਆਪਣੇ ਪਰਿਵਾਰ ਸਮੇਤ ਕਿਰਾਏ ਤੇ ਕੋਠੀ ਲੈ ਕੇ ਉਹਨਾਂ ਵੱਲੋਂ ਲਗਾਤਾਰ ਉੱਥੇ ਲੋਕਾਂ ਦੇ ਨਾਲ ਵਿਚਰਿਆ ਜਾ ਰਿਹਾ। ਤਾਂ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਹੁਣ ਆਪਣੇ ਕੰਮ ਕਰਵਾਉਣ ਦੇ ਲਈ ਲੋਕਾਂ ਨੂੰ ਚੰਡੀਗੜ੍ਹ ਦੇ ਚੱਕਰ ਆ ਜਿਹੜੇ ਉਹ ਨਹੀਂ ਕੱਟਣੇ ਪੈਣਗੇ। ਹਾਲਾਂਕਿ ਹੁਣ ਚੋਣਾਂ ਤੋਂ ਬਾਅਦ ਵੀ ਉੱਥੇ ਮੁੱਖ ਮੰਤਰੀ ਸਾਹਿਬ ਠਹਿਰਨਗੇ ਜਾਂ ਨਹੀਂ, ਫਿਲਹਾਲ ਇਹ ਤਾਂ ਸਮਾਂ ਹੀ ਦੱਸੇਗਾ। ਪਰੰਤੂ ਚੋਣਾਂ ਨੂੰ ਲੈ ਕੇ ਜਿਸ ਤਰ੍ਹਾਂ ਦੇ ਨਾਲ ਹਰ ਇੱਕ ਰਾਜਨੀਤਿਕ ਪਾਰਟੀ ਦਾ ਜਿਹੜਾ ਜ਼ੋਰ ਲੱਗਿਆ ਹੋਇਆ, ਪਰੰਤੂ ਜੇਕਰ ਆਪਾਂ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦਾ ਜਿਹੜਾ ਉਹ ਡਾਢਾ ਜ਼ੋਰ ਲੱਗਿਆ ਹੋਇਆ ਦਿਖਾਈ ਦੇ ਰਿਹਾ। ਮੁੱਖ ਮੰਤਰੀ ਸਾਹਿਬ ਖੁਦ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ, ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ, ਉਹਨਾਂ ਦਾ ਪਰਿਵਾਰ ਹੈ ਜਿਹੜਾ ਚੋਣ ਮੈਦਾਨ ਦੇ ਵਿੱਚ ਡਟਿਆ ਹੋਇਆ। ਤਾਂ ਇਸ ਤੋਂ ਇਲਾਵਾ ਪੰਜਾਬ ਭਰ ਦੇ ਵਿਧਾਇਕ, ਮੰਤਰੀ ਤੇ ਹੋਰ ਜਿਹੜੇ ਛੋਟੇ-ਮੋਟੇ ਆਗੂ ਨੇ, ਚਾਹੇ ਜ਼ਿਲ੍ਹਾ ਪ੍ਰਧਾਨ ਨੇ, ਚਾਹੇ ਚੇਅਰਪਰਸਨਸ ਨੇ, ਚੇਅਰਮੈਨਸ ਨੇ, ਤਾਂ ਹਰ ਇੱਕ ਲੀਡਰ ਦੀ ਜਿਹੜੀ ਡਿਊਟੀ ਹੈ ਉਹ jalandhar ਦੇ ਵਿੱਚ ਲੱਗੀ ਹੋਈ ਹੈ। ਸੋ ਹੁਸ਼ਿਆਰਪੁਰ ਵੀ ਇਸ ਗੱਲੋਂ ਪਿੱਛੇ ਨਹੀਂ ਹੈ। ਹੁਸ਼ਿਆਰਪੁਰ ਦੇ ਵਿਧਾਇਕ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਦੀ ਵੀ ਉੱਥੇ ਡਿਊਟੀ ਲੱਗੀ ਹੋਈ ਹੈ, ਆਪਣੀ ਡਿਊਟੀ ਨੂੰ ਨਿਭਾ ਰਹੇ ਨੇ। ਮਹਿੰਦਰ ਭਗਤ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਵੋਟਾਂ ਮੰਗ ਰਹੇ ਨੇ। ਇਸ ਤੋਂ ਇਲਾਵਾ ਆਪਾਂ ਜ਼ਿਲ੍ਹਾ ਪ੍ਰਧਾਨ ਦੀ ਗੱਲ ਕਰੀਏ, ਚੇਅਰਪਰਸਨ ਮੈਡਮ ਕਰਮਜੀਤ ਕੌਰ ਹੋਰਾਂ ਦੀ ਗੱਲ ਕਰੀਏ, ਉਹਨਾਂ ਦੀ ਡਿਊਟੀ ਵੀ ਉੱਥੇ ਲੱਗੀ ਹੋਈ ਆ, ਉਹ ਵੀ ਡੋਰ ਟੂ ਡੋਰ ਜਾ ਰਹੇ ਨੇ, ਲੋਕਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਨੇ। ਚੇਅਰਮੈਨ ਸੰਦੀਪ ਸੈਣੀ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ। ਤਾਂ ਹਰ ਇੱਕ ਵਿਅਕਤੀ ਦੀ ਜਿਹੜੀ ਜ਼ਿਆਦਾਤਰ ਆਗੂਆਂ ਦੀ, ਚਾਹੇ ਬਲਾਕ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਨੇ ਜਾਂ ਕਿਸੇ ਵੀ ਤਰ੍ਹਾਂ ਦਾ ਉਹਨਾਂ ਦੇ ਕੋਲ ਅਹੁਦਾ ਹੈ ਜਾਂ ਵਲੰਟੀਅਰਸ ਨੇ, ਵਰਕਰ ਨੇ, ਹਰ ਇੱਕ ਦੀ ਡਿਊਟੀ ਹੈ ਜਿਹੜੀ ਉਹ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਲੱਗੀ ਹੋਈ ਹੈ। ਪਰੰਤੂ ਵਿਚਾਰਨਯੋਗ ਗੱਲ ਇਹ ਹੈ, ਹੁਸ਼ਿਆਰਪੁਰ ਦੇ ਮੈਂ ਆਗੂਆਂ ਲਈ ਗੱਲ ਕਰਾਂਗਾ, ਉਹਨਾਂ ਨੂੰ ਮੈਂ ਥੋੜ੍ਹਾ ਜਿਹਾ ਸ਼ੀਸ਼ਾ ਦਿਖਾਉਣਾ ਚਾਹਾਂਗਾ, ਇਹ ਮੰਤਰੀ ਤੋਂ ਲੈ ਕੇ ਚੇਅਰਮੈਨ ਤੱਕ ਤੋਂ ਲੈ ਕੇ ਜ਼ਿਲ੍ਹਾ ਪ੍ਰਧਾਨਾਂ ਨੂੰ। ਸੋ ਤੁਸੀਂ jalandhar ਦੇ ਵਿੱਚ ਜਾ ਰਹੇ ਹੋ, ਵੱਡੇ ਵੱਡੇ ਵਾਅਦੇ ਤੁਸੀਂ ਲੋਕਾਂ ਦੇ ਨਾਲ ਕਰ ਰਹੇ ਹੋ, ਆਮ ਆਦਮੀ ਪਾਰਟੀ ਦੀਆਂ ਉਪਲਬਧੀਆਂ ਤੋਂ ਲੋਕਾਂ ਨੂੰ ਤੁਸੀਂ ਜਾਣੂ ਕਰਵਾ ਰਹੇ ਹੋ। ਤਾਂ ਮੈਂ ਆਮ ਆਦਮੀ ਪਾਰਟੀ ਨੂੰ ਇੱਥੇ ਇਹ ਵੀ ਕਹਿਣਾਗਾ, ਥੋੜ੍ਹਾ ਜਿਹਾ ਮੁਫਤ ਬਿਜਲੀ ਵਾਲੇ ਏਜੰਡੇ ਤੋਂ ਵੀ ਉੱਪਰ ਉੱਠ ਲਓ। ਇਸ ਤੋਂ ਵੀ ਉੱਪਰ ਬਹੁਤ ਸਾਰੇ ਕੰਮ ਹੈ ਜਿਹੜੇ ਉਹ ਪੰਜਾਬ ਦੇ ਵਿੱਚ ਕਰਨ ਵਾਲੇ ਪਏ ਹੋਏ ਨੇ, ਕਿ ਹਰ ਵਕਤ ਮੁਫਤ ਬਿਜਲੀ ਮੁਫਤ ਬਿਜਲੀ ਦਾ ਰੌਲਾ ਪਾਉਣਾ ਜਿਹੜਾ ਉਹ ਵਧੀਆ ਨਹੀਂ ਲੱਗਦਾ, ਸੋਹਣਾ ਨਹੀਂ ਲੱਗਦਾ, ਕਿਉਂਕਿ ਇੱਕ ਤੁਸੀਂ ਸੱਤਾਧਾਰੀ ਪਾਰਟੀ ਹੋ ਹੁਣ ਤੁਸੀਂ। ਤਾਂ ਮੈਂ ਹੁਸ਼ਿਆਰਪੁਰ ਦੇ ਆਗੂਆਂ ਨੂੰ ਕਹਿਣਾ ਚਾਹਾਂਗਾ ਕਿ ਹੁਸ਼ਿਆਰਪੁਰ ਤਾਂ ਤੁਹਾਡਾ ਜਿਹੜਾ ਉਹ ਚਾਰੇ ਪਾਸਿਓਂ ਚੁਫੇਰਿਓਂ ਆ ਜਿਹੜਾ ਉਹ ਸਮੱਸਿਆਵਾਂ ਦੇ ਨਾਲ ਘਿਰਿਆ ਹੋਇਆ, ਕਿ ਅੱਜ ਤੱਕ ਤੁਹਾਨੂੰ ਹੁਸ਼ਿਆਰਪੁਰ ਦੀਆਂ ਕੋਈ ਮੁਸ਼ਕਲਾਂ, ਕੋਈ ਦਿੱਕਤਾਂ, ਕੋਈ ਸਮੱਸਿਆਵਾਂ ਤੁਹਾਨੂੰ ਦਿਖਾਈ ਨਹੀਂ ਦਿੱਤੀਆਂ। ਭ੍ਰਿਸ਼ਟਾਚਾਰ ਦਾ ਤੁਸੀਂ jalandhar ਦੇ ਵਿੱਚ ਜਾ ਕੇ ਕਹਿੰਦੇ ਹੋ ਕਿ ਸਾਡੀ ਸਰਕਾਰ ਨੇ ਭ੍ਰਿਸ਼ਟਾਚਾਰ ਤੇ ਨਕੇਲ ਕੱਸੀ ਹੈ, ਭ੍ਰਿਸ਼ਟਾਚਾਰੀਆਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ। ਹੁਸ਼ਿਆਰਪੁਰ ਦੇ ਵਿੱਚ ਭ੍ਰਿਸ਼ਟਾਚਾਰ ਕੀ ਬੰਦ ਹੋ ਚੁੱਕਿਆ ਹੈ? ਤੇ ਜੇਕਰ ਤੁਹਾਨੂੰ ਲੱਗਦਾ ਬੰਦ ਹੋ ਚੁੱਕਿਆ ਹੈ, ਜੇ ਹੁਸ਼ਿਆਰਪੁਰ ਦੇ ਵਿੱਚ ਕਿਤੇ ਵੀ ਭ੍ਰਿਸ਼ਟਾਚਾਰ ਨਹੀਂ ਹੋਇਆ, ਤਾਂ ਆਪਣੀਆਂ ਅੱਖਾਂ ਖੋਲੋ, ਆਪਣੀਆਂ ਅੱਖਾਂ ਤੋਂ ਪਰਦਾ ਚੱਕੋ। ਅਦਾਰਾ HoshiarpurNews ਤੁਹਾਨੂੰ ਉਹ ਭ੍ਰਿਸ਼ਟਾਚਾਰ ਦੀ ਤਸਵੀਰ ਦਿਖਾ ਸਕਦਾ ਹੈ।
ਕਿਉਂਕਿ ਸਮੇਂ-ਸਮੇਂ ਤੇ ਮੇਰੇ ਵੱਲੋਂ ਸਵਾਲ ਪੁੱਛੇ ਜਾਂਦੇ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਲੀਡਰ ਹੋਣ, ਚਾਹੇ ਉਹ ਕਿਸੇ ਵੀ ਵਿਰੋਧੀ ਪਾਰਟੀ ਦੇ ਲੀਡਰ ਹੋਣ, ਤਾਂ ਭ੍ਰਿਸ਼ਟਾਚਾਰ ਨੂੰ ਲੈ ਕੇ ਸਵਾਲ ਪੁੱਛੇ ਜਾਂਦੇ ਨੇ। ਤਾਂ ਵੱਡਾ ਸਵਾਲ ਤਾਂ ਮੈਂ ਇਹੀ ਇਹਨਾਂ ਨੂੰ ਪੁੱਛਣਾ ਚਾਹਾਂਗਾ, ਚਾਹੇ ਜਿਹਦੀ ਕਿਤੇ ਵੀ ਡਿਊਟੀ ਹੈ ਜਿਹੜੀ ਉਹ jalandhar ਦੇ ਵਿੱਚ ਹੁਸ਼ਿਆਰਪੁਰ ਤੋਂ ਆਪ ਆਗੂ ਦੀ ਲੱਗੀ ਹੋਈ ਹੈ jalandhar ਵਿੱਚ ਚੋਣ ਪ੍ਰਚਾਰ ਕਰਨ ਲਈ, ਕਿ ਤੁਹਾਨੂੰ ਲੱਗਦਾ ਹੈ ਕਿ ਹੁਸ਼ਿਆਰਪੁਰ ਸ਼ਹਿਰ ਆ ਜਿਹੜਾ ਉਹ ਸਮੱਸਿਆਵਾਂ ਤੋਂ ਪੂਰੀ ਤਰ੍ਹਾਂ ਦੇ ਨਾਲ ਮੁਕਤ ਹੋ ਚੁੱਕਿਆ ਹੈ, ਕਿ ਅੱਜ ਹੁਸ਼ਿਆਰਪੁਰ ਸ਼ਹਿਰ ਆ ਜਿਹੜਾ ਹਰ ਪਾਸਿਓਂ ਜਿਹੜਾ ਉਹ ਸਾਫ਼ ਸੁਥਰਾ ਹੋ ਚੁੱਕਿਆ ਹੈ, ਕਿ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਤੁਹਾਡੀ ਸਰਕਾਰ ਨੇ ਨਜਾਇਜ਼ ਕਬਜ਼ੇ ਚੁਕਵਾ ਦਿੱਤੇ ਨੇ, ਕਿ ਤੁਹਾਡੀ ਸਰਕਾਰ ਨੇ ਹੁਸ਼ਿਆਰਪੁਰ ਦੇ ਵਿੱਚ ਨਸ਼ਾ ਬੰਦ ਕਰਵਾ ਦਿੱਤਾ ਹੈ, ਕਿ ਤੁਹਾਡੀ ਸਰਕਾਰ ਨੇ ਅਵਾਰਾ ਪਸ਼ੂਆਂ ਦੀ ਜਿਹੜੀ ਸਮੱਸਿਆ ਹੈ, ਦਿੱਕਤ ਹੈ, ਪਿਛਲੇ ਕਈ ਵਰ੍ਹਿਆਂ ਤੋਂ ਚੱਲੀ ਆ ਰਹੀ ਹੈ, ਉਸ ਨੂੰ ਖਤਮ ਕਰ ਦਿੱਤਾ ਹੈ। ਜੇ ਤਾਂ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਸਰਕਾਰ ਨੇ ਇਹ ਸਾਰਾ ਕੁਝ ਕਰਕੇ ਵਿਖਾਇਆ, ਤਾਂ ਜ਼ਰੂਰ ਤੁਸੀਂ ਰੱਜ ਰੱਜ ਕੇ, ਤੁਸੀਂ ਜੰਮ ਜੰਮ ਕੇ jalandhar ਦੇ ਵਿੱਚ ਚੋਣ ਪ੍ਰਚਾਰ ਕਰੋ, ਪਰੰਤੂ ਤੁਸੀਂ ਆਪਣੇ ਆਪ ਨੂੰ ਆਪਣੇ ਦਿਲ ਤੇ ਹੱਥ ਰੱਖ ਕੇ ਇੱਕ ਵਾਰ ਇਹ ਜ਼ਰੂਰ ਪੁੱਛਿਓ ਅੱਖਾਂ ਬੰਦ ਕਰਕੇ ਕਿ ਸਾਡੇ ਹੁਸ਼ਿਆਰਪੁਰ ਦੇ ਕੀ ਹਾਲਾਤ ਨੇ, ਕਿ ਅਸੀਂ ਹੁਸ਼ਿਆਰਪੁਰ ਨੂੰ ਕਿੰਨਾ ਕੁ ਸਵਾਰਿਆ ਸਿਵਾਏ ਗੱਲਾਂ ਦੇ ਕੜਾਹ ਬਣਾਉਣ ਤੋਂ ਇਲਾਵਾ। ਠੀਕ ਹੈ ਨਾ ਜੀ। ਹੁਸ਼ਿਆਰਪੁਰ ਦੀ ਈਕੋ ਪਾਰਕ ਦੀ ਮੈਂ ਗੱਲ ਕਰਾਂਗਾ, ਇੱਥੇ ਮੈਂ ਛੋਟੀ ਜਿਹੀ ਐਗਜ਼ਾਮਪਲ ਦੇਣਾ ਚਾਹਾਂਗਾ। ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਤੇ ਚੇਅਰਪਰਸਨ ਵੀ ਨੇ ਜ਼ਿਲ੍ਹਾ ਯੋਜਨਾ ਕਮੇਟੀ ਦੇ, ਮੈਡਮ ਕਰਮਜੀਤ ਕੌਰ ਜੀ, ਚਲੋ ਬਹੁਤ ਵਧੀਆ ਬੋਲਦੇ ਨੇ, ਬਹੁਤ ਸੋਹਣਾ ਭਾਸ਼ਣ ਦਿੰਦੇ ਨੇ, ਪਰੰਤੂ ਇੱਕ ਭਾਸ਼ਣ ਦੇਣ ਦੇ ਵਿੱਚ ਤੇ ਡਿਵੈਲਪਮੈਂਟ ਦੇ ਵਿੱਚ ਜ਼ਮੀਨ ਅਸਮਾਨ ਦਾ ਜਿਹੜਾ ਉਹ ਫਰਕ ਹੁੰਦਾ ਹੈ, ਅੰਤਰ ਹੁੰਦਾ ਹੈ। ਤਾਂ ਉਹਨਾਂ ਨੂੰ ਮੈਂ ਪੁੱਛਿਆ ਸੀਗਾ ਕਿ ਤੁਹਾਡੇ ਅਧੀਨ ਕਿੰਨੇ ਕੁ ਮਹਿਕਮੇ ਆਉਂਦੇ ਨੇ ਜ਼ਿਲ੍ਹਾ ਯੋਜਨਾ ਕਮੇਟੀ ਦੇ ਅਧੀਨ, ਤਾਂ ਉਹ ਕਹਿੰਦੇ ਕਿ ਮੇਰੇ ਅਧੀਨ ਸ਼ਾਇਦ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ 48 ਕੁ ਦੇ ਕਰੀਬ ਜਿਹੜੇ ਮਹਿਕਮੇ ਉਹਨਾਂ ਦੇ, ਸਰਕਾਰੀ ਮਹਿਕਮੇ ਉਹਨਾਂ ਦੇ ਅੰਡਰ ਆਉਂਦੇ ਨੇ। ਵਧੀਆ, ਆਉਣੇ ਵੀ ਚਾਹੀਦੇ ਨੇ। ਤਾਂ ਉਹਨਾਂ ਵੱਲੋਂ ਜਦੋਂ ਚੇਅਰਮੈਨਗੀ ਦੀ ਕੁਰਸੀ ਤੇ ਉਹ ਬਿਰਾਜਮਾਨ ਹੋਏ ਸੀ, ਤਾਂ ਉਸ ਵਕਤ ਉਹਨਾਂ ਵੱਲੋਂ ਕਦੀ ਹਾਜੀਪੁਰ ਜਾ ਕੇ ਬੀਡੀਪੀਓ ਦਾ ਕੰਮ ਕੀਤਾ ਜਾ ਰਿਹਾ ਸੀ, ਕਦੀ ਚੱਬੇਵਾਲ ਦੇ ਵਿੱਚ ਜਾ ਕੇ, ਕਦੀ ਗੜਸ਼ੰਕਰ ਦੇ ਵਿੱਚ ਜਾ ਕੇ, ਕਦੀ ਮੁਕੇਰੀਆਂ ਟਾਂਡਾ ਦੇ ਵਿੱਚ ਜਾ ਕੇ, ਪਰੰਤੂ ਹੁਸ਼ਿਆਰਪੁਰ ਦੇ ਵਿੱਚ ਪਤਾ ਨਹੀਂ ਉਹਨਾਂ ਨੂੰ ਕਿਹੜੀਆਂ ਅਜਿਹੀਆਂ ਰੋਕਾਂ ਲੱਗ ਗਈਆਂ ਕਿ ਉਹ ਹੁਸ਼ਿਆਰਪੁਰ ਦੇ ਵਿੱਚ ਕਦੇ ਕੋਈ ਵਿਜ਼ਿਟ ਕਿਉਂ ਨਹੀਂ ਕਰ ਸਕੇ। ਉਹਨਾਂ ਦੇ ਧਿਆਨ ਦੇ ਵਿੱਚ ਮੈਂ ਲਿਆਂਦਾ ਸੀ ਈਕੋ ਪਾਰਕ ਦਾ ਮਾਮਲਾ ਕਿ ਈਕੋ ਪਾਰਕ ਕਹਿੰਦੇ ਜੀ 72 ਲੱਖ ਕੇ 70 ਕੇ 72 ਲੱਖ ਰੁਪਏ ਦੇ ਕਰੀਬ ਦੀ ਲਾਗਤ ਦੇ ਨਾਲ ਉਹ ਬਣਾਈ ਗਈ ਹੈ। ਜਿਵੇਂ ਕਿ ਮੈਂ ਹਰ ਵਾਰ ਦੱਸਦਾ ਹੁੰਦਾ ਕਿ 25 ਕੁ ਲੱਖ ਰੁਪਏ ਜਿਹੜਾ ਕਿ ਡਿਜੀਟਲ ਪ੍ਰੋਜੈਕਟ ਤੇ ਉਹਨਾਂ ਵੱਲੋਂ ਖਰਚਿਆ ਗਿਆ, ਤਾਂ 46 45 46 ਲੱਖ ਰੁਪਏ ਜਿਹੜਾ ਉਹ ਪਾਰਕਾਂ ਦੀ ਜਿਹੜੀ ਉਹ ਬਣਤਰ ਤੇ ਉਹਨਾਂ ਦੇ ਨਿਰਮਾਣ ਤੇ ਖਰਚ ਕੀਤਾ ਗਿਆ। ਤਾਂ ਉਹਨਾਂ ਵੱਲੋਂ ਕਿਹਾ ਗਿਆ ਸੀ ਮੈਂ ਜ਼ਰੂਰ ਇਸ ਦੀ ਜਾਂਚ ਕਰਵਾਵਾਂਗੀ, ਮੈਂ ਅਫਸਰ ਸਾਹਿਬਾਨਾਂ ਨੂੰ ਜ਼ਰੂਰ ਪੁੱਛਾਂਗੀ ਕਿ ਆਖਰਕਾਰ ਇਸ ਪਾਰਕ ਦੇ ਹਾਲਾਤ ਅਜਿਹੇ ਕਿਉਂ ਨੇ। ਮੈਨੂੰ ਲੱਗਦਾ ਹੁਣ ਤਾਂ ਸਾਲ ਤੋਂ ਵਧੇਰੇ ਦਾ ਸਮਾਂ ਹੋ ਚੁੱਕਿਆ ਹੋਵੇਗਾ, ਸਾਲ ਡੇਢ ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਿਆ ਹੋਵੇਗਾ, ਤੇ ਅੱਜ ਤੱਕ ਪਤਾ ਨਹੀਂ ਮੈਡਮ ਉਹਨਾਂ ਦੀ ਕਿਹੜੀ ਮਜਬੂਰੀ ਹੈ ਕਿ ਉਹ ਅਫਸਰ ਸਾਹਿਬਾਨਾਂ ਨੂੰ ਕਿਉਂ ਨਹੀਂ ਪੁੱਛ ਸਕੇ, ਜਾਂ ਉਹਨਾਂ ਦੀ ਕੋਈ ਵਾਹ ਪੇਸ਼ ਨਹੀਂ ਚੱਲ ਰਹੀ ਮੰਤਰੀ ਸਾਹਿਬ ਅੱਗੇ, ਕਿਉਂਕਿ ਮੰਤਰੀ ਸਾਹਿਬ ਨੇ ਉਦਘਾਟਨ ਕੀਤਾ ਸੀ।
ਜਾਂ ਉਹਨਾਂ ਵੱਲੋਂ ਪੁੱਛਿਆ, ਜੇਕਰ ਉਹਨਾਂ ਵੱਲੋਂ ਪੁੱਛਿਆ ਗਿਆ ਅਫਸਰਾਂ ਨੂੰ, ਜੰਗਲਾਤ ਵਿਭਾਗ ਦੇ ਜਾਂ ਡੀਸੀ ਸਾਹਿਬ ਨੂੰ ਜਾਂ ਹੋਰ ਕਿਸੇ ਵੀ ਸੰਬੰਧਿਤ ਅਫਸਰ ਨੂੰ ਪੁੱਛਿਆ ਗਿਆ ਇਸ ਬਾਬਤ, ਤਾਂ ਉਹਨਾਂ ਵੱਲੋਂ ਅੱਜ ਤੱਕ ਅੰਕੜੇ ਆ ਜਿਹੜੇ ਉਹ ਮੀਡੀਆ ਦੇ ਸਾਹਮਣੇ ਕਿਉਂ ਨਹੀਂ ਰੱਖੇ ਗਏ? ਕਿਉਂਕਿ ਮੀਡੀਆ ਨੇ ਇਹ ਮਾਮਲਾ ਜਿਹੜਾ ਉਹਨਾਂ ਦੇ ਸਾਹਮਣੇ ਉਜਾਗਰ ਕੀਤਾ ਸੀ, ਲੋਕਾਂ ਦੀ ਕਚਹਿਰੀ ਦੇ ਵਿੱਚ ਉਜਾਗਰ ਕੀਤਾ ਸੀ, ਤਾਂ ਉਸ ਵਕਤ ਉਹਨਾਂ ਮੈਡਮ ਨੂੰ ਵੀ ਜਿਹੜਾ ਸਵਾਲ ਕੀਤਾ ਸੀ, ਮੈਡਮ ਕਰਮਜੀਤ ਕੌਰ ਨੂੰ, ਤਾਂ ਉਹ ਕਹਿੰਦੇ ਕਿ ਮੇਰੇ ਅਧੀਨ ਹੈ ਜਿਹੜੇ ਉਹ 48 ਦੇ ਕਰੀਬ ਮਹਿਕਮੇ ਆਉਂਦੇ ਨੇ, ਤੇ ਮੈਂ ਜ਼ਰੂਰ ਪੁੱਛਾਂਗੀ ਕਿ ਇਸ ਪਾਰਕ ਦੇ ਹਾਲਾਤ ਅਜਿਹੇ ਕਿਉਂ ਨੇ। ਬਾਕੀ ਜੇਕਰ ਆਪਾਂ ਆਮ ਆਦਮੀ ਪਾਰਟੀ ਦੇ ਧੜੇਬੰਦੀ ਦੀ ਗੱਲ ਕਰੀਏ ਜਾਂ ਇਹਨਾਂ ਦਾ ਆਪਸੀ ਪਿਆਰ ਕਿੰਨਾ ਕੁ, ਇਸ ਤੋਂ ਵੀ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਸੋ ਮੈਂ ਇਹਨਾਂ ਸਾਰੇ ਆਗੂਆਂ ਨੂੰ ਕਹਿਣਾ ਚਾਹਾਂਗਾ ਕਿ ਇੱਕ ਵਾਰ ਹੁਸ਼ਿਆਰਪੁਰ ਦੀ ਤਸਵੀਰ ਵੱਲ ਵੀ ਝਾਤ ਮਾਰ ਲਿਓ। ਜੇਕਰ ਤੁਹਾਨੂੰ ਸੱਚਮੁੱਚ ਲੱਗਦਾ ਕਿ ਤੁਸੀਂ ਹੁਸ਼ਿਆਰਪੁਰ ਦਾ ਬਹੁਤ ਕੁਝ ਸਵਾਰ ਦਿੱਤਾ ਹੈ, ਹੁਸ਼ਿਆਰਪੁਰ ਦੇ ਵਿੱਚ ਕੋਈ ਵੀ ਕੰਮ ਕਰਨ ਵਾਲਾ ਬਾਕੀ ਨਹੀਂ ਰਹਿੰਦਾ, ਤਾਂ ਤੁਸੀਂ jalandhar ਦੇ ਵਿੱਚ ਜ਼ਰੂਰ ਪ੍ਰਚਾਰ ਕਰੋ। ਕਰੀ ਵੀ ਜਾਓ, ਵੈਸੇ ਕੋਈ ਏਡਾ ਚੱਕਰ ਨਹੀਂ ਹੈਗਾ, ਪਰ ਆਪਣੇ ਦਿਲ ਤੇ ਹੱਥ ਰੱਖ ਕੇ ਆਪਣੀ ਅੰਤਰਾਤਮਾ ਨੂੰ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਜ਼ਰੂਰ ਪੁੱਛਿਓ ਕਿ ਤੁਸੀਂ ਅੱਜ ਤੱਕ ਜਾਂ ਤੁਹਾਡੇ ਮੰਤਰੀ ਸਾਹਿਬ ਨੇ ਅੱਜ ਤੱਕ ਹੁਸ਼ਿਆਰਪੁਰ ਦੇ ਲਈ ਕੀ ਕੀਤਾ। ਨਗਰ ਨਿਗਮ ਦੇ ਵਿੱਚ ਗੱਡੀਆਂ ਲਿਆ ਕੇ ਖੜੀਆਂ ਕਰ ਦਿੱਤੀਆਂ, ਤਾਂ ਉਹ ਵੀ HoshiarpurNews ਵੱਲੋਂ ਜਦੋਂ ਮੁੱਦਾ ਜ਼ੋਰ ਸ਼ੋਰ ਦੇ ਨਾਲ ਚੁੱਕਿਆ ਗਿਆ ਤਾਂ ਠੀਕ ਖਬਰਾਂ 2 ਦਿਨ ਲਗਾਤਾਰ ਖਬਰਾਂ ਚੱਲਣ ਤੋਂ ਬਾਅਦ ਤੀਸਰੇ ਦਿਨ ਉਹ ਗੱਡੀਆਂ ਚੱਲ ਜਾਂਦੀਆਂ ਨੇ। ਮੈਨੂੰ ਲੱਗਦਾ ਕਿ ਜੇਕਰ HoshiarpurNews 15 ਦਿਨ, 20 ਦਿਨ, ਮਹੀਨਾ ਇੱਕ ਜਾਂ 10 ਦਿਨ ਹੋਰ ਨਾ ਇਹ ਮਾਮਲੇ ਨੂੰ ਉਜਾਗਰ ਕਰਦਾ ਤਾਂ ਇਹ ਗੱਡੀਆਂ ਉੱਥੇ ਬਸ ਧੂੜ ਫੱਕਣ ਨੂੰ ਖੜੀਆਂ ਰਹਿਣੀਆਂ ਸੀ। ਸੋ ਆਗੂ ਸਾਹਿਬਾਨਾਂ ਨੂੰ ਮੈਂ ਜ਼ਰੂਰ ਬੇਨਤੀ ਕਰਾਂਗਾ ਕਿ ਜ਼ਰੂਰ ਆਪਣੇ ਅੰਦਰ ਝਾਤ ਮਾਰੋ ਤੇ ਜ਼ਰੂਰ ਆਪਣੇ ਆਪ ਨੂੰ, ਆਪਣੇ ਅੰਤਰਾਤਮਾ ਨੂੰ ਪੁੱਛੋ, ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਸਕੇ ਸੰਬੰਧੀਆਂ ਨੂੰ ਪੁੱਛੋ ਕਿ ਹੁਸ਼ਿਆਰਪੁਰ ਕੀ ਸੱਚਮੁੱਚ ਆ ਜਿਹੜਾ ਉਹ ਸਮੱਸਿਆਵਾਂ ਤੋਂ ਮੁਕਤ ਹੋ ਚੁੱਕਿਆ ਹੈ। ਸੋ ਕਮੈਂਟ ਬਾਕਸ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਸਾਂਝੀ ਕਰੋ ਕਿ ਹੁਸ਼ਿਆਰਪੁਰ ਦੇ ਹਾਲਾਤ ਕੀ ਨੇ ਜਾਂ ਕਿੰਨਾ ਕੁ ਅਧਿਕਾਰ ਤਾਂ ਚਲੋ ਹੈ jalandhar ਦੇ ਵਿੱਚ ਜਾ ਕੇ ਉਹਨਾਂ ਨੂੰ ਚੋਣ ਪ੍ਰਚਾਰ ਕਰਨ ਦਾ, ਪਰੰਤੂ ਹੁਸ਼ਿਆਰਪੁਰ ਦੇ ਵਿੱਚ ਇਹ ਸਮੱਸਿਆਵਾਂ ਨੂੰ ਦੂਰ ਕਰਨ ਦੇ ਵਿੱਚ ਕਿੰਨਾ ਕੁ ਇਹ ਕਾਮਯਾਬ ਹੋਏ ਨੇ। ਸੋ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰੋ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HoshiarpurNews ਦੇ ਨਾਲ।